ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Punjabi Tadka Recipes ਦੇ ਵਿੱਚ। ਅੱਜ ਅਸੀਂ ਤੁਹਾਨੂੰ ਦੱਸਾਂਗੇ ਤੁਸੀਂ ਗਰਮੀ ਦੇ ਮੌਸਮ ਵਿੱਚ ਲਸਣ ਤੇ ਅਦਰਕ ਨੂੰ ਕਿਵੇਂ ਸਟੋਰ ਕਰਕੇ ਰੱਖ ਸਕਦੇ ਹੋ। ਜਦੋਂ ਵੀ ਅਸੀਂ ਸਬਜ਼ੀ ਬਣਾਉਣੀ ਹੁੰਦੀ ਹੈ, ਸਾਨੂੰ ਅਦਰਕ ਲਸਣ ਛਿੱਲਣ ਵਿੱਚ ਥੋੜ੍ਹੀ ਦਿੱਕਤ ਆਉਂਦੀ ਹੈ, ਤੇ ਤੁਸੀਂ ਇਸ ਤਰੀਕੇ ਨਾਲ, ਜਿਹੜਾ ਤਰੀਕਾ ਮੈਂ ਦੱਸਾਂਗੀ, ਤੁਸੀਂ ਇਸ ਤਰੀਕੇ ਨਾਲ ਸਟੋਰ ਕਰਕੇ 2 ਮਹੀਨੇ ਤੱਕ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਬਿਲਕੁਲ ਵੀ ਇਹ ਖਰਾਬ ਨਹੀਂ ਹੋਊਗਾ। ਬਿਲਕੁਲ ਮਾਰਕੀਟ ਸਟਾਈਲ ਬਣਾ ਕੇ ਇਹਦਾ ਪੇਸਟ ਤਿਆਰ ਕਰਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਵਧੀਆ ਲੱਗੀ ਲਾਈਕ ਕਰਿਓ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਇੱਥੇ ਮੈਂ 150 ਗ੍ਰਾਮ ਲਸਣ ਨੂੰ ਛਿੱਲ ਕੇ ਲਿਆ ਤੇ 100 ਗ੍ਰਾਮ ਅਸੀਂ ਅਦਰਕ ਲਵਾਂਗੇ। ਇਹਨਾਂ ਨੂੰ ਚੰਗੀ ਤਰ੍ਹਾਂ ਅਸੀਂ ਸੁੱਕਿਆ ਵਾ ਹੋਣਾ ਚਾਹੀਦਾ, ਬਿਲਕੁਲ ਇਹਦੇ ਉੱਪਰ ਪਾਣੀ ਨਾ ਲੱਗਿਆ ਹੋਵੇ, ਕਿਉਂਕਿ ਜੇ ਥੋੜ੍ਹਾ ਜਿਹਾ ਪਾਣੀ ਲੱਗਿਆ ਵਾ ਹੋਊਗਾ, ਜ਼ਿਆਦਾ ਦੇਰ ਤੱਕ ਸਟੋਰ ਕਰਕੇ ਨਹੀਂ ਰੱਖ ਸਕਦੇ ਇਹਨੂੰ। ਲਸਣ ਤੇ ਅਦਰਕ ਨੂੰ ਚੰਗੀ ਤਰ੍ਹਾਂ ਇਹਨੂੰ ਪੱਖੇ ਦੀ ਹਵਾ ਵਿੱਚ ਰੱਖ ਕੇ ਅਸੀਂ ਸੁਕਾ ਲੈਣਾ ਪਹਿਲਾਂ। ਹੁਣ ਇੱਕ ਮਿਕਸੀ ਦਾ ਜਾਰ ਲਵਾਂਗੇ ਅਸੀਂ। ਇਹਦੇ ਵਿੱਚ ਸਭ ਤੋਂ ਪਹਿਲਾਂ ਅਸੀਂ ਅਦਰਕ ਨੂੰ ਛੋਟੇ ਪੀਸ ਵਿੱਚ ਕੱਟ ਕੇ ਪਾਵਾਂਗੇ, ਕਿਉਂਕਿ ਵੱਡੇ ਪੀਸ ਪੀਸਣ ਵਿੱਚ ਥੋੜ੍ਹੀ ਦਿੱਕਤ ਆਉਂਦੀ ਹੈ, ਇਸ ਕਰਕੇ ਇਹਨੂੰ ਛੋਟੇ ਪੀਸ ਵਿੱਚ ਕਟਿੰਗ ਕਰਕੇ ਹੀ ਪਾਉਣਾ ਆ। ਅਦਰਕ ਨੂੰ ਚੰਗੀ ਤਰ੍ਹਾਂ ਉੱਪਰ ਤੋਂ ਛਿਲਕਾ ਉਤਾਰ ਕੇ ਇਹਨੂੰ ਚੰਗੀ ਤਰ੍ਹਾਂ ਸੁਕਾ ਲੈਣਾ, ਬਿਲਕੁਲ ਇਹਦੇ ਵਿੱਚ ਪਾਣੀ ਨਾ ਹੋਵੇ, ਤਾਂ ਹੀ ਜਿਹੜਾ ਅਸੀਂ ਪੇਸਟ ਬਣਾਵਾਂਗੇ ਲੰਬੇ ਸਮੇਂ ਤੱਕ ਚੱਲੂਗਾ। ਜੇ ਗਿੱਲਾ ਹੋਊਗਾ ਲਸਣ ਤੇ ਅਦਰਕ, ਇਹ ਜਲਦੀ ਖਰਾਬ ਹੋਣਾ ਸ਼ੁਰੂ ਹੋ ਜਾਂਦਾ ਆ। ਅਦਰਕ ਨੂੰ ਪਹਿਲਾਂ ਅਸੀਂ ਪੀਸ ਕੇ ਤਿਆਰ ਕਰ ਲਾਂਗੇ, ਕਿਉਂਕਿ ਅਦਰਕ ਨੂੰ ਪੀਸਣ ਵਿੱਚ ਥੋੜ੍ਹਾ ਟਾਈਮ ਲੱਗ ਜਾਂਦਾ, ਇਸ ਕਰਕੇ ਪਹਿਲਾਂ ਅਦਰਕ ਨੂੰ ਪੀਸ ਲਾਂਗੇ ਅਸੀਂ। ਇਸ ਤਰੀਕੇ ਨਾਲ ਅਸੀਂ ਅਦਰਕ ਨੂੰ ਪੀਸ ਕੇ ਤਿਆਰ ਕਰ ਲਿਆ ਆ। ਹੁਣ ਇਹਦੇ ਵਿੱਚ ਅਸੀਂ ਲਸਣ ਛਿੱਲ ਕੇ ਰੱਖਿਆ ਸੀ ਜਿਹੜਾ, ਉਹ ਐਡ ਕਰ ਦਾਂਗੇ। ਕੋਈ ਵੀ ਰੈਸਪੀ ਅਸੀਂ ਬਣਾਉਂਦੇ ਹਾਂ, ਉਹਦੇ ਵਿੱਚ ਲਸਣ ਤੇ ਅਦਰਕ ਜ਼ਰੂਰ ਪਾਇਆ ਜਾਂਦਾ ਹੈ ਸਬਜ਼ੀਆਂ ਵਿੱਚ। ਇਸ ਕਰਕੇ ਤੁਸੀਂ ਇਸ ਤਰੀਕੇ ਨਾਲ ਜਿਹੜਾ ਪੇਸਟ ਤਿਆਰ ਕਰਕੇ ਰੱਖੋਗੇ, ਤੁਹਾਨੂੰ ਜਿਹੜੀ ਸਬਜ਼ੀ ਬਣਾਉਣ ਵਿੱਚ ਥੋੜ੍ਹੀ ਪਰੇਸ਼ਾਨੀ ਨਹੀਂ ਆਊਗੀ, ਜਲਦੀ ਬਣ ਕੇ ਤਿਆਰ ਹੋ ਜਾਂਦੀ ਆ। ਇਹਦੇ ਵਿੱਚ ਪਾਵਾਂਗੇ 1 ਚਮਚ ਨਮਕ ਦਾ ਤੇ 2 ਚਮਚ ਵੈਜੀਟੇਬਲ ਆਇਲ ਲਵਾਂਗੇ। ਤੁਸੀਂ ਸਰ੍ਹੋਂ ਦਾ, ਰਿਫਾਈਨਡ ਕੋਈ ਵੀ ਜਿਹੜਾ ਤੇਲ ਲੈ ਸਕਦੇ ਹੋ। ਇਹਨੂੰ ਇਹਦੇ ਵਿੱਚ ਪਾ ਲੈਣਾ ਹੈ, ਕਿਉਂਕਿ ਨਮਕ ਤੇ ਤੇਲ ਪਾਉਣ ਨਾਲ ਜਿਹੜਾ ਪੇਸਟ ਹੈ ਉਹ ਲੰਬੇ ਸਮੇਂ ਤੱਕ ਜਿਹੜਾ ਆਪਣਾ ਖਰਾਬ ਨਹੀਂ ਹੋਊਗਾ। ਤੁਸੀਂ ਦੇਖ ਸਕਦੇ ਹੋ, ਜਿਵੇਂ ਦਾ ਅਸੀਂ ਮਾਰਕੀਟ ਤੋਂ ਲਸਣ ਦਾ ਅਦਰਕ ਦਾ ਪੇਸਟ ਲੈ ਕੇ ਆਉਂਦੇ ਹਾਂ, ਉਵੇਂ ਦਾ ਬਣ ਕੇ ਤਿਆਰ ਹੋਇਆ। ਬਿਲਕੁਲ ਬਰੀਕ ਪੀਸ ਲੈਣਾ ਅਸੀਂ। ਇਹਨੂੰ ਅਸੀਂ ਕਿਸੇ ਕੱਚ ਦੇ ਜਾਂ ਤੁਸੀਂ ਪਲਾਸਟਿਕ ਦੇ ਜਾਰ ਵਿੱਚ ਸਟੋਰ ਕਰਕੇ ਰੱਖਣਾ ਹੈ। ਜਿਹੜੇ ਵੀ ਤੁਸੀਂ ਡੱਬੇ ਵਿੱਚ ਸਟੋਰ ਕਰਕੇ ਰੱਖਣਾ, ਬਿਲਕੁਲ ਸੁੱਕੀ ਹੋਣੀ ਚਾਹੀਦੀ ਹੈ, ਬਿਲਕੁਲ ਇਹਦੇ ਵਿੱਚ ਨਮੀ ਨਾ ਹੋਵੇ। ਇਹਨੂੰ ਇਹਦੇ ਵਿੱਚ ਅਸੀਂ ਸਟੋਰ ਕਰਕੇ 2 ਤੋਂ 3 ਮਹੀਨੇ ਤੱਕ ਸਟੋਰ ਕਰਕੇ ਰੱਖ ਸਕਦੇ ਹਾਂ, ਬਿਲਕੁਲ ਵੀ ਖਰਾਬ ਨਹੀਂ ਹੋਊਗਾ। ਜਦੋਂ ਅਸੀਂ ਸਬਜ਼ੀ ਵਿੱਚ ਪਾਉਣ ਲਈ ਲਸਣ ਤੇ ਅਦਰਕ ਦਾ ਪੇਸਟ ਕੱਢਣਾ ਤਾਂ ਚਮਚ ਬਿਲਕੁਲ ਸੁੱਕਾ ਹੋਣਾ ਚਾਹੀਦਾ ਸਾਡਾ, ਗਿੱਲਾ ਨਾ ਹੋਵੇ। ਤੇ ਗਿੱਲੇ ਚਮਚ ਨਾਲ ਬਿਲਕੁਲ ਨਹੀਂ ਕੱਢਣਾ ਹੈਗਾ। ਤੇ ਇਹਨੂੰ ਅਸੀਂ ਫਰਿੱਜ ਦੇ ਜਿਹੜਾ ਬਰਫ਼ ਵਾਲਾ ਖਾਨਾ ਹੁੰਦਾ, ਉਹਦੇ ਵਿੱਚ ਅਸੀਂ ਸਟੋਰ ਕਰਕੇ ਰੱਖਣਾ ਆ। ਸਾਡਾ ਅਦਰਕ ਤੇ ਲਸਣ ਦਾ ਪੇਸਟ ਬਣ ਕੇ ਤਿਆਰ ਹੈ। ਅੱਜ ਵਾਲੀ ਵੀਡੀਓ ਵਧੀਆ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਕਿਸੇ ਵਧੀਆ ਜਿਹੀ ਰੈਸਪੀ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।